ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਡੇਢ ਪਹੁੰਚ ਚੁੱਕੇ ਬਾਈ ਜੀ ਕੋਲ ਜੀ। ਦੇਖੋ ਅੱਜ ਵੀ ਨੇ ਕੋਈ ਚਾਰ ਬੰਦੇ ਲਗਭਗ ਮੱਝਾਂ ਸੇਲ ਆ ਜੀ, ਤੇ ਆਓ ਫਿਰ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ? ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵਧੀਆ ਜੀ, ਵਧੀਆ।
ਹੋਰ ਠੀਕ ਠਾਕ ਜੀ?
ਜੀ ਹਾਂਜੀ, ਵਧੀਆ ਜੀ, ਹੋਰ ਸੁਣਾਓ?
ਚਲੋ ਬਸ ਵਧੀਆ। ਕਿਵੇਂ ਚੱਲਦਾ ਕੰਮ?
ਚੱਲ ਹੀ ਜਾਂਦਾ ਤੇ ਵਧੀਆ।
ਹਾਂ ਵਧੀਆ, ਤੁਸੀਂ ਸੁਣਾਓ, ਘਰ ਪਰਿਵਾਰ ਠੀਕ ਠਾਕ?
ਬਸ ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ।
ਅੱਜ ਫਿਰ
ਅੱਜ ਤੇ ਬੰਬ ਹੀ ਕੱਢ ਕੇ ਲਿਆਂਦਾ, ਜਿੱਦਾਂ ਫੌਜੀ ਸਾਹਿਬ ਕਹਿੰਦੇ ਨਾ ਬੰਬ, ਉਹ ਚੀਜ਼ ਹੀ ਕੱਢ ਕੇ ਲਿਆਂਦੀ ਆ।
ਹਾਂ ਤੁਸੀਂ ਵੀ ਉਹੀ ਕੱਢ ਕੇ ਲਿਆ ਦੇਣਾ।
ਹਾਂਜੀ, ਵਿਖਾਲ ਦੋ ਇੱਕ ਵਾਰੀ ਚੀਜ਼ ਤੇ ਫਿਰ ਕਰਨੇ ਇੱਥੋਂ ਚਾਲੂ।
ਲਿਆ ਬਈ ਵਿਖਾਓ ਇੱਧਰ ਕੌਣ ਇੱਧਰ ਚਾਲੂ ਕਰੀਏ ਫਿਰ।
ਹਾਂਜੀ, ਕਰਨੇ ਪਹਿਲਾਂ ਨਾ ਕੱਟੀ ਤੋਂ, ਇੱਕ ਵਾਰੀ
ਹਾਂਜੀ, ਇਧਰੋਂ ਕਰ ਲੈਂਦੇ ਪਹਿਲੇ
ਵਾਹ ਜੀ, ਨਹੀਂ ਠੀਕ ਆ ਫਿਰ ਜੀ, ਵਾਕਈ ਬੰਬੀ ਹੈ ਭਾਈ।
ਵਿਖਾ ਲਓ ਤੁਸੀਂ ਪਹਿਲਾਂ।
ਕਿੰਨੇ ਹੈ
ਵੀਹ ਕਿਲੋ ਵਾਲੀ ਆ,
ਵੀਹ ਕਿਲੋ ਵਾਲੀ, ਵੀਹ ਕਿਲੋ ਵਾਲੀ।
ਹੁਣ ਇਸ ਟਾਈਮ ਦੁੱਧ ਕਿੰਨਾ?
ਐ ਐ ਟਾਈਮ ਇੱਕ ਚੋਈ ਆ ਸਵੇਰੇ ਤੇ ਇੱਕ ਰਾਤੀ ਚੋਈ ਆ, ਛੇ ਛੇ ਕਿਲੋ ਦੀ ਚਵਾਈ ਕੀਤੀ ਆ।
ਹਾਂ, ਛੇ ਛੇ ਕਿਲੋ ਕੀਤੀ ਆ।
ਹਾਂਜੀ,
ਖਾਲੀ ਨਹੀਂ ਕੀਤੀ ਹੈ।
ਠੀਕ ਆ, ਅੱਜ ਖਾਲੀ ਨਹੀਂ ਕੀਤੀ।
ਖਾਲੀ ਨਹੀਂ ਅਜੇ ਕੀਤੀ।
ਠੀਕ ਆ, ਤੇ ਖੋਲੀ ਲਓ ਹੁਣ ਇਹਨੂੰ, ਤੋਰ ਲਓ ਫਿਰ।
ਚਲੋ ਇਹਨੂੰ ਹੀ ਤੋੜ ਦਿੰਨੇ ਆ।
ਲਓ ਜੀ ਕਰੋ ਚੈੱਕ ਕਰੋ, ਵੀਹ ਕਿਲੋ ਬਹੁਤ ਸੋਹਣੀ ਝੋਟੀ ਆ, ਜੈਡ ਬਲੈਕ ਆ, ਤੇ ਕਰੋ ਚੈੱਕ ਕਰਾ ਜੀ। ਲਈ ਉਧਰੋਂ ਹੀ ਆ।
ਪਿਓਰ ਮੋੜਾ ਦੀ। ਹਾਂਜੀ,
ਵਾਹ ਜੀ ਵਾਹ, ਨਸਲਾ ਪੂਰੀ ਝੋਟੀ ਦੇ।
ਹਾਂਜੀ, ਉਧਰੋਂ
ਠੀਕ ਆ, ਸਿੰਗਲ ਹੱਡੀ।
ਸਿੰਗਲ ਹੱਡੀ ਆ।
ਆਹਾ ਐਂਡ ਹੀ ਆ ਗਏ।
ਐਂਡ ਮਾਲਕ ਨੇ ਕਰਾਇਆ, ਆਪਾਂ ਕਾਹਦੇ ਕਰਾਉਣ ਵਾਲੇ ਜੋ।
ਨਹੀਂ ਠੀਕ ਹੈ ਬਾਈ, ਪਰ ਇੱਕ ਗੱਲ ਆ ਨਾ, ਚੀਜ਼ ਫਿਰ ਪਤਾ ਲੱਗਦਾ ਨਾ ਦੁੱਧ ਵਾਲੀ ਆ ਨਾ।
ਹਾਂਜੀ ਹਾਂਜੀ ਹਾਂਜੀ,
ਥਣ ਵੀ ਲੱਗਾ ਤੇ ਲੇਵਾ ਵੀ ਜ਼ਬਰਦਸਤ ਆ ਪੂਰਾ।
ਓਨੀ ਗਾਂ ਨੂੰ ਓਨੀ ਪਛਾਣ ਨੂੰ।
ਹੂੰ ਆ ਜਾਓ ਆ ਜਾਓ,
ਆ ਜਾ ਕਰ ਮਾਰ ਜੇ।
ਲਿਆਓ ਜੀ ਕਰਾ ਦੇ।
ਫਿਰ ਪਿਓਰ ਜੈਡ ਬਲੈਕ ਆ, ਇੱਕ ਵਾਲ ਤੱਕ ਨਹੀਂ ਚਿੱਟਾ।
ਪਿਓਰ ਜੈਡ ਬਲੈਕ। ਠੀਕ ਆ, ਤੋਰ ਕੱਟਾ pure Z black ਹੀ ਆ ਗਿਆ।
ਬੱਚਾ ਮਗਰ ਕੱਟਾ ਜੋ, ਉਹ ਵੀ pure Z black. ਦੇਖੋ ਮਾਰੋ ਅੱਗੇ ਪਿੱਛੇ ਕੈਮਰਾ ਯਾਰ ਕਿਤੇ।
ਨਹੀਂ
ਆ ਜੋ ਬੱਚਾ ਇਹਦਾ,
ਠੀਕ ਹੈ ਫਿਰ ਲੈ ਚਲੋ।
ਆ ਜਾ।
ਹਾਂਜੀ ਬੋਲੋ ਫਿਰ।
ਇਹੋ ਜਿਹੀ ਝੋਟੀਆਂ ਤੇ ਦੋ ਦੋ ਲੱਖ ਦੀਆਂ ਵੇਚਦੀਆਂ, ਆਪਾਂ ਦੋ ਨਹੀਂ ਕਰਨਾ।
ਹਾਂ ਹਾਂ
ਮੁੱਲ ਕਰਦੇ ਇੱਕ ਸੱਤਰ, ਸੱਠ ਦੀ ਦੇ ਦਈਏ, ਡੇਢ ਦੀ ਦੇ ਦਾਂਗੇ।
ਹਾਂ, ਹੋ ਜੂ ਮਾਨਤਾਨ। ਨਹੀਂ ਠੀਕ ਆ,
ਸ਼ੋਰ ਛੱਪਾ ਹੀ ਹੋਣਾ ਜਾਂ ਡੇਢ ਤੋਂ।
ਨਹੀਂ ਠੀਕ ਆ, ਜਾਇਜ਼ ਹੀ ਆ ਕੰਮ।
ਹਾਂਜੀ,
ਨਹੀਂ ਡੇਢ ਲੱਖ ਦੀ
ਪਰ ਇਦਾਂ ਦੀ ਦੋ ਢਾਈ ਲੱਖ ਰੁਪਈਏ ਦੀ ਮਿਲਦੀ ਹੈ ਝੋਟੀ ਬਾਹਰੋਂ।
ਨਹੀਂ ਵਾਕਿਆ ਨਹੀਂ ਭਾਈ ਠੀਕ ਹੈ, ਬਹੁਤ ਬਹੁਤ ਸੋਹਣੀ ਝੋਟੀ ਆ।
ਕਟਾ ਵੀ ਮਗਰ ਦਿਖਾ ਦੋ, ਆ ਵੇਖੋ ਜੱਟ
ਆ ਆ ਕੱਟਾ ਜੈਡ ਬਲੈਕ ਆ ਗਿਆ।
ਆਹ ਕੱਟਾ ਜੋ Pure Z black,
ਠੀਕ ਆ ਠੀਕ ਆ ਠੀਕ ਆ,
ਕੱਲ ਦਿੱਤੀ।
ਕੱਦ ਕੁੱਦ ਐ ਵੱਡਾ ਜੋ, ਕੋਈ ਵੀਰ ਭਰਾ ਛੋਟੀ ਮੰਨ ਕੇ ਨਾ ਆਏ।
ਚਲੋ। ਹਾਂ ਉਹ ਗਿੱਲਾ ਗਿੱਲਾ ਨਾੜੂ ਹੀ ਆ ਵੀ।
ਆਹ ਦੋਂਦੀ ਕੱਟੀ ਜੋ, ਦੋਂਦੀ
ਅੱਛਾ ਦੋ ਦੰਦ, ਠੀਕ ਆ। ਲਓ ਜੀ ਦੋ ਦੰਦ, ਇਹ ਵੀ ਕਰੋ ਚੈੱਕ। ਇਹ ਇਹ ਵੀ ਸੂਈ,
ਸੂਈ ਜੋ, ਪੰਜਵਾਂ ਦਿਨ ਗਿਆਰਾਂ ਕਿਲੋ ਦੁੱਧ ਆ।
ਇਹ ਵੀ ਤੋਰੋ। ਲਓ ਜੀ ਪੰਜਵਾਂ ਦਿਨ ਗਿਆਰਾਂ ਕਿਲੋ ਦੁੱਧ ਆ, ਤੇ ਵੇਖੋ ਕਰਾਂ ਜੀ,
ਕੱਦ ਕੁੱਦ ਬਹੁਤ ਵੱਡਾ ਇਹਦਾ,
ਆ ਚੈੱਕ ਕਰੋ, ਬਹੁਤ ਜ਼ਬਰਦਸਤ ਝੋਟੀ ਇਹ ਵੀ।
ਐ ਨੁੱਕੜੀ ਘੋੜੀ ਜਿੱਡੀ ਆ।
ਹਾਂ ਇਹ ਵੀ ਕੁਆਲਿਟੀ ਆ ਝੋਟੀ ਦੀ। ਘੁਮਾ ਲਓ ਘੁਮਾ ਲਓ, ਇੱਥੇ ਘੁਮਾ ਲਓ, ਇੱਥੇ ਘੁਮਾ ਲਓ। ਕੱਟਾ ਮਗਰ ਆ ਕੇ ਕੱਟੀ ਆ ਗਈ ਆ।
ਇਹਦੇ ਮਗਰ ਕੱਟਾ ਜੋ।
ਅੱਛਾ ਕੱਟਾ ਮਗਰ ਆ ਗਿਆ।
ਹਾਂਜੀ,
ਆਹ ਫੁੱਲ ਫੁੱਲ ਐ ਬੰਨੇ ਤੁਸੀਂ ਜਿਵੇਂ ਕੰਪੀਟੀਸ਼ਨ ਜਾਂ ਹੈ ਕੰਪੀਟੀ।
ਹਾਂ ਚੀਜ਼ਾਂ ਚੰਗੀਆਂ ਤੇ ਫੁੱਲ ਵੱਜਦੇ ਭਾਜੀ, ਚੰਗੀ ਚੀਜ਼ ਹੋਏ ਤੇ ਫੁੱਲ ਵੱਜਦੇ ਆ।
ਨਹੀਂ ਇਹ ਤਾਂ ਗੱਲ ਸਹੀ ਹੈ ਤੁਹਾਡੀ।
ਸਿੰਗੀ ਸੁੰਗੀ ਕਰਾਓ ਚੱਕ।
ਐ ਫਿਰ ਰਾਜੀ ਬਾਜੀ ਸਿੱਧੀ ਗੱਡ ਰੜਗੀ।
ਹੂੰ, ਇਹਦਾ ਮੁੱਲ?
ਮੁੱਲ ਜਾਇਜ਼ ਹੀ ਕਰਨਾ। ਮੁੱਲ ਤੇ ਕਰਦੇ ਆ ਇੱਕ ਤੀਹ, ਸਵਾ ਦੀ ਦੋ ਹਜ਼ਾਰ ਛੋਟ ਕਰਾਂਗੇ, ਇੱਕ ਲੱਖ ਤੇਈ ਹਜ਼ਾਰ ਦੀ ਦੇਣੀ ਆ।
ਹਾਂ, ਤੇ ਯਾਰ ਚਲੋ ਠੀਕ ਆ।
ਕੱਟੀ ਮਿਲਦੀ ਨਹੀਂ ਬਾਹਰੋਂ ਇਹਨੇ ਦੀ।
ਹਾਂ ਬਿਲਕੁਲ, ਹਾਂ ਨਹੀਂ ਨਹੀਂ, ਸੋਹਣੀ ਸੋਹਣੀ, ਬਹੁਤ ਸੋਹਣੀ ਝੋਟੀ ਬਸ ਠੀਕ ਆ, ਆ ਜਾਓ ਕਰਾਂ।
ਅੱਗੇ ਲੇਵਾ ਲੂਆ ਚੈੱਕ ਕਰਾ ਲਓ ਯਾਰ।
ਹਾਂਜੀ
ਦਸ ਗਿਆਰਾਂ ਕਿਲੋ ਇਹਦੇ ਕੋਲ ਦੁੱਧ ਜਾਂ ਬੋਲਾ ਵਾਲੇ ਪੰਜਵਾਂ ਦੇਣੇ ਆ ਸੂਈ ਨੂੰ।
ਚਲੋ ਠੀਕ। ਤੇ ਆਹ ਜੀ ਫਿਰ?
ਇਹ ਵੀ ਕੱਲ ਦੀ ਸੂਈ ਜੋ।
ਅੱਛਾ, ਇਹ ਵੀ ਕੱਲ੍ਹ ਹੀ ਸੂਈ ਆ।
ਹਾਂਜੀ, ਇਹਦੀ ਚਾਰ ਚਾਰ ਕਿਲੋ ਦੀ ਚਵਾਈ ਕੀਤੀ ਜੋ।
ਵਾਹ, ਠੀਕ ਆ। ਇਹ ਵੀ ਤੋਰੋ ਫਿਰ।
ਦੂਜਾ ਸੂਆ,
ਕੋਈ ਦੂਜਾ ਸੂਆ, ਇਹ ਵੀ ਬੜੀ ਜਾ।
ਇਹਦੇ ਮਗਰ ਨੀਲੀ ਰਾਵੀ ਦੀ ਕੱਟੀ ਜੋ।
ਅੱਛਾ, ਨੀਲੀ ਕੱਟੀ ਆ ਗਿਆ, ਆਓ ਬੈਠੀ ਜਿਹੜੇ।
ਹਾਂਜੀ, ਆ ਬੈਠੀ ਜੋ,
ਚਲੋ ਲਓ ਜੀ, ਨਸਲ ਬਹੁਤ ਝੋਟੀ ਦਿੰਦੇ ਵੀ, ਇਹ ਵੀ ਚੈੱਕ ਕਰੋ।
ਐ ਪਲੀ ਜੁੜੀ, ਸਿੰਗੀ ਸੁੰਗੀ ਇਹਦੀ ਵੀ ਐ ਨਿੱਕੀ ਲੱਗੀ ਕੋਕਾ।
ਹਾਂ ਹਾਂ ਹਾਂ, ਨਹੀਂ ਠੀਕ ਹੈ ਫਿਰ, ਇਹ ਵੀ ਜ਼ਬਰਦਸਤ ਝੋਟੀ ਆ। ਇਹ ਕੀ ਸਾਰਾ ਮਾਲ ਫਿਰ ਉਧਰੋਂ ਲੈ ਕੇ ਆਂਦਾ?
ਆ ਤਿੰਨ ਲਿਆਂਦੀਆਂ ਜੋ।
ਠੀਕ ਆ ਠੀਕ ਆ। ਇਹਦਾ ਫਿਰ ਮੁੱਲ?
ਇਹਦਾ ਵੀ ਮੁੱਲ ਜਾਇਜ਼ ਹੀ ਆ।
ਹੂੰ
ਇਹਦਾ ਵੀ ਮੁੱਲ ਇੱਕ ਤੀਹ ਕਰੀ ਦਾ ਵਾ, ਸਵਾ ਇਹ ਵੀ ਇੱਕ ਲੱਖ ਤੇਈ ਦੀ, ਤੇਈ ਦੀ
ਹੂੰ, ਇਹ ਵੀ ਇੱਕ ਲੱਖ ਤੇਈ ਹਜ਼ਾਰ ਦੀ। ਚਲੋ ਠੀਕ ਆ, ਚੱਲਾਂ ਦੇ ਗੱਲ। ਆ ਵੇਖ ਕੱਟੀ ਹੈ, ਪਿਓਰ ਨੀਲੇ ਦੀ ਕੱਟੀ ਆ ਗਈ ਆ।
ਪਿਓਰ ਨੀਲੀ ਰਾਵੀ ਦੀ ਕੱਟੀ ਜੋ।
ਚਲੋ ਠੀਕ ਆ।
ਇਹਦੇ ਕੋਲ ਤੇਰਾਂ ਕਿਲੋ ਦੁੱਧ ਜੋ।
ਅੱਛਾ, ਇਹ ਵੀ ਤੋਰੋ।
ਹਾਂਜੀ, ਗੱਲਾਂ ਬਾਤਾਂ ਵਾਲਾ ਨਹੀਂ, ਚੋਗ ਲਏ ਕੋਈ।
ਬਸ ਠੀਕ ਆ, ਆ ਜਾਓ।
ਹਾਂਜੀ, ਐ ਤਸੱਲਾ ਕਰਾ ਕੇ ਦਵਾਂਗੇ।
ਲੋ ਜੀ, Z black ਆ ਦੇਖੋ ਭਰਾ
Pure Z black. ਇਹ ਵੀ ਪੰਜ ਤੋਂ ਛੇ ਦਿਨ ਦੀ ਸੂਈ ਜੋ, ਫੁੱਲ ਵੱਡੀ ਜੋ।
ਹੈ। ਲਓ ਜੀ, ਵੇਖੋ ਕਰਾਂ ਦੇ।
ਆ ਜਾ ਆ ਜਾ।
ਨਹੀਂ ਠੀਕ ਹੈ ਜੀ, ਫਿਰ ਆ ਜਾਓ ਕਰਾਂ।
ਕੱਦ ਕੁੱਦ ਬਹੁਤ ਵੱਡਾ ਇਹਦਾ, ਕੱਲੀ ਉਹ ਗੱਡੀ 'ਚ।
ਨਹੀਂ ਚੰਗੀ ਆ। ਇਹਦਾ ਮੁੱਲ ਫਿਰ?
ਇਹਦਾ ਵੀ ਮੁੱਲ ਜਾਇਜ਼ ਹੀ ਆ।
ਹਾਂ,
ਮੁੱਲ ਇੱਕ ਦਾ ਕਰੀ ਦਾ, ਇੱਕ ਪੰਜ ਦੀ।
ਇੱਕ ਪੰਜ ਦੀ।
ਛੋਟ ਹੀ ਹੋਣੀ ਜੋ, ਵੀਰ ਭਰਾ ਕਸਾਈ ਨਾ ਕਰੇ, ਸੌਦੇਬਾਜ਼ੀ 'ਚ ਨਾ ਪਏ।
ਚਲੋ ਬਸ ਠੀਕ ਆ। ਤੇ ਉਹ ਨੀਲੀ ਫਿਰ ਪਰਲੀ
ਉਹਦੇ ਕੋਲ ਦਸ ਕਿਲੋ ਦੁੱਧ ਜੋ।
ਪਹਿਲਾ ਸੂਆ ਹੀ ਆ?
ਦੂਜਾ ਇੱਕ ਵਾਰੀ ਪਹਿਲਾਂ ਇਹਦੇ ਮਗਰ ਬੱਚਾ ਵਿਖਾ ਲਓ ਨੀਲੀ ਦਾ,
ਅੱਛਾ, ਦੂਜਾ ਸੂਆ। ਉਹ ਪਰਲਾ ਕੱਟੀ ਕੱਟੀ ਹੈ ਵੀ।
ਕੱਟੀ ਜੋ। ਹਾਂਜੀ, ਆਹ ਚੈੱਕ ਕਰਾਓ ਪਹਿਲਾਂ।
ਲਓ ਜੀ, ਹਾਂ ਬਿਲਕੁਲ।
ਇੱਕ ਮਈ ਨਹੀਂ, ਦੋ ਮਈਆਂ ਦੇਣੀਆਂ। ਵੇਖੋ, ਪਿਓਰ ਨਿਸ਼ਾਨੀਆਂ ਕਵਰ ਕਰਦੀ ਨੀਲੀ ਦਾ ਵੀ।
ਹੂੰ, ਨਹੀਂ ਠੀਕ ਆ। ਇਹ ਵੀ ਤੋਰੋ। ਦੁੱਧ ਕਿੰਨਾ ਥੱਲੇ ਲੈਂਦੇ?
ਦਸ ਕਿਲੋ ਦਸ ਕਿਲੋ ਐ ਤਸੱਲਾ ਕਰਕੇ ਲੈ।
ਲਓ ਜੀ, ਦਸ ਕਿਲੋ ਤਿਆਰ ਆ। ਇਹ ਵੀ ਦਿਖਾਓ। ਥਣ ਦੋਨੇ ਥੋੜਾ ਘੱਟ ਦਾ ਨਹੀਂ?
ਇੱਕ ਨੰਬਰ ਆਉਣਗੇ ਥਣ, ਥਾਣਾ ਥਣ ਚੋ ਕੇ ਵੇਖ ਲੈ ਕੋਈ ਵੀਰ ਭਰਾ।
ਅੱਛਾ ਠੀਕ ਹੈ,
ਉਹ ਵੈਸੇ ਭਾਰਾ ਵਾ, ਇੱਕ ਨੰਬਰ ਚਵਾਈ ਹੋਏਗੀ।
ਹਾਂ ਹਾਂ ਬਿਲਕੁਲ।
ਹਾਂ, ਪਿਓਰ ਨੀਲੀ ਦੀ ਜੋ।
ਆ ਜਾਓ, ਜਾਓ ਜੀ।
ਆ ਜਾ ਆ ਜਾ।
ਕੱਦ ਕੁੱਦ ਦਾ ਵੱਡਾ, ਦੂਜਾ ਸੂਆ ਜੋ।
ਨਹੀਂ ਠੀਕ ਆ। ਇਹਦਾ ਮੁੱਲ ਫਿਰ?
ਮੁੱਲ ਜਾਇਜ਼ ਹੀ ਆ, ਮੁੱਲ ਨੱਬੇ ਪਚਾਸੀ ਦੀ।
ਹੂੰ ਪਚਾਸੀ ਹਜ਼ਾਰ ਦੀ।
ਇਹਦੇ ਇਹਦੇ ਚ ਵੀ ਕਸਾਈ ਨਾ ਕਰੇ ਮੇਰਾ ਵੀਰ ਕੋਈ।
ਚਲੋ ਬਸ ਠੀਕ ਆ। ਲੋ ਜੀ, ਆਹੀ ਪੰਜ ਝੋਟੀਆਂ ਤੇ ਪੰਜੇ ਟੌਪ ਕੁਆਲਿਟੀ ਹੈ। ਬਾਕੀ ਮੇਰਾ ਵੀ ਇੱਥੇ ਆ ਕੇ ਹਰ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ ਤੇ ਪੂਰੇ ਥਾਂ ਜਦੋਂ ਨਗੀਨੇ ਵੀ ਸੀ ਆ ਤੇ ਮੇਰਾ ਵੀ ਫਿਰ ਵੀ ਆ ਰਹਾ ਨਾ, ਤਸੱਲੀ ਕਰਕੇ ਲੈ।
ਆ ਵੱਡੀ ਮੈਂ ਖੋਲ ਕੇ ਵਿਖਾਲ ਦੇ ਜੋ ਭਾਜੀ ਇੱਕ ਮਿੰਟ।
ਹਾਂ ਚਲੋ, ਹਾਂ ਤੋਰ ਲਓ, ਤੋਰ ਲਓ, ਤੋਰ ਲਓ, ਕੋਈ ਨਹੀਂ ਤੋਰ ਲਓ।
ਆ ਵਿਖਾ ਲੈ ਇੱਕ ਵਾਰੀ ਫੇਰ ਆ ਵੀਹ ਕਿਲੋ ਵਾਲੀ। ਪੜਾਓ ਕਰਮਾ ਲਈਏ, ਪੜਾਓ।
ਲਓ ਜੀ, ਆ ਜਾਓ ਬਾਈ।
ਵੇਖੋ ਹਾੜੀ ਸਾੜੀ ਲੇਵਾ ਨਹੀਂ ਲੱਗਦਾ,
ਠੀਕ ਆ। ਹੂੰ ਨਹੀਂ ਲੱਗਦਾ ਬਾਈ, ਚੀਜ਼ ਵੀ ਚੰਗੀ ਆ ਨਾ ਫਿਰ। ਹੂੰ ਬਸ ਬਿਲਕੁਲ ਬਿਲਕੁਲ।
ਆਪ ਵੀ ਰੁਪਈਏ ਲਾ ਕੇ ਲੈਂਦੀ ਹੈ ਭਾਜੀ।
ਹੁਣ ਐ ਨਾ ਘੁਮਾ ਲਓ।
ਇਹਦੇ ਉੱਪਰ ਤੇ ਰੱਬ ਦਾ ਨਾਂ ਹੀ ਹੈ।
ਬਸ ਬਸ ਜੀ ਬਸ, ਆ ਜਾਓ ਆ ਜਾਓ।
ਆ ਜਾਓ ਆ ਜਾਓ,
ਚਲੋ
ਆ ਜਾ ਆ ਜਾ ਆ ਜਾ ਕਰਮਾ ਵਾਲੀ ਆ ਜਾ।
ਬੰਦ ਬੰਦ। ਚਲੋ ਬਾਕੀ ਨੰਬਰ ਬੋਲੋ ਜੀ ਫਿਰ ਆਪਣਾ।
ਚੀਜ਼ ਮੰਗਦਾ ਹੈ।
ਬਿਲਕੁਲ ਜੀ ਬਿਲਕੁਲ, ਇਹ ਹੈਗਾ ਜੀ। ਹਾਂਜੀ ਹਾਂਜੀ,
ਡੈਡੀ ਦਾ ਨਾਂ ਜੋ ਬੱਬਾ, ਪਿੰਡ ਦੇੜ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਮੋਬਾਈਲ ਨੰਬਰ ਹੈਗਾ ਜੋ ਅਠਾਨਵੇਂ ਇੱਕ ਉਨਾਹਠ ਪੈਂਤੀ ਨੌ ਸੈਂਤੀ। ਇੱਕ ਨੰਬਰ ਹੋਰ ਜੋ ਅਠਾਨਵੇਂ ਇੱਕ ਉਨਾਹਠ ਉਹ ਅਠਾਨਵੇਂ ਪੰਜ ਚੁਰੰਜਾ ਵੀਹ ਅੱਠ ਇਕਾਹਠ। ਇੱਕ ਵਾਰੀ ਭਾਜੀ ਬੈਨਰ ਤੇ ਮਾਰ ਦਿਓ ਕੈਮਰਾ, ਵੀਰਾਂ ਨੂੰ ਨੰਬਰ ਦਾ ਪਤਾ ਲੱਗ ਜੇ।
ਬਾਕੀ ਚਲੋ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।